ਸਮਝ ਕੇ ਪੈਲੀਆਂ ਨੇ ਛੱਡ ਦਿੱਤਾ।
ਬਸ ਆਹੀ ਗੱਲ ਹੁੰਦੀ ਤੈਨੂੰ, ਹੋਰ ਤਾਂ ਕਰਨਾ ਵੀ
ਉਹਨਾਂ ਕੀਤਾ ਆਂਦੇ ਤੇ ਕੁੱਤਿਆ ਮੇਰਾ ਨੱਕ ਹੀ ਕੱਢਿਆ ਹੈ ਤੇ ਓਏ।
ਬੀਬੀ।
ਨਹੀਂ, ਹੋਰ ਤੇ ਇੰਨੇ ਜਦ ਪੈਲੀਆਂ ਦੀ ਗੱਲ ਕਰਦੀ ਆ।
ਹੁਣ ਪੈਲੀਆਂ 'ਚ ਰਹਿੰਦਾ ਤੇ ਪੈਲੀਆਂ ਦੀ ਗੱਲ।
ਪੈਲੀਆਂ 'ਚ ਮੈਂ ਭੈਣ ਚੋ ਟਾਰ ਜਾਣਾ ਵੀ ਪੈਲੀਆਂ 'ਚ ਹੀ ਰਹਿਣਾ।
ਉਹ ਤੇ ਦੇਖ ਕਿੱਦਾਂ ਗਮਛਾ ਰੱਖਿਆ ਉੱਪਰ ਮੋਢੇ ਤੇ ਜੱਟੀ ਨੇ।
ਬਹੁਤ ਬੀਟੈਕ ਕਰਦੀ ਰਹੀ ਆ।
ਆਹੋ, ਕਰਦੀ ਰਹੀ ਬੜੀਆਂ।
ਕਿਹੜੇ college ਪੜ੍ਹਦੀ ਰਹੀ?
ਉਹ college, ਉਹਦਾ ਨਾਂ ਹੈ ਨੀ ਗਾ।
ਉਹ ਬਸ ਉੱਪਰੋਂ ਹੀ।
ਆਹੋ, ਏਦਾਂ ਹੀ।
ਅੰਬਰਾਂ ਦੇ ਕਾਲਜ ਲੱਗਦਾ।
ਕਹਿ ਤੂੰ ਕੀ ਪੜ੍ਹ ਕੇ ਕਰ ਲਿਆ?
ਤੂੰ ਕੀ ਕੀਤਾ ਪੜ੍ਹ ਕੇ ਓਏ? ਮੈਂ ਤਾਂ ਫੇਰ ਵੀ ਕੁਛ ਨਾ ਕੁਛ ਕੀਤਾ, ਤੂੰ ਕੀ ਕੀਤਾ?
ਖਾਦਾਂ ਹੀ ਪਾ ਛੱਡੀਆਂ।
ਹੈਂ?
ਨੱਕੇ ਮੋੜ ਛੱਡੇ।
ਖੇਤਾਂ ਦੇ ਵਿੱਚ ਜਾ ਕੇ ਨੱਕੇ ਮੋੜ ਤੇ ਕੋਈ ਟੁੱਟ ਗਿਆ ਤਾਂ ਕੋਈ ਬੰਨ੍ਹ ਦਿੱਤਾ ਤਾਂ ਕੋਈ ਟੁੱਟ ਗਿਆ। ਓਏ ਜਾ ਗਾ।
ਹੱਥ ਨਾ ਲਾ ਕੇ ਜੱਟੀ ਨੂੰ। ਬੀਬੀ, ਇਹ ਗੱਲਾਂ ਕਰਦਾ ਸੈਣੀਆਂ ਵਾਲੀਆਂ।
ਇਹ ਕਿੱਦਾਂ ਕਰਦਾ ਗੱਲਾਂ ਇਹ?
ਹੈਨਾ?
ਇਹ ਜੱਟਾਂ ਵਾਲੀ ਗੱਲ ਤਾਂ ਹੈਗੀ। ਜੱਟਾਂ। ਰਾਜਾ ਤੈਨੂੰ ਕਿੰਨੀ ਵਾਰ ਕਹੇ, ਤੂੰ ਜੱਟਾਂ ਦੇ ਨਾਲ ਦੀ ਗੱਲ ਕਰਿਆ ਕਰ।
ਹਾਂ, ਤੇ ਜੱਟਾਂ ਦੇ ਘਰ ਆਉਣਾ ਆ।
ਕੀ ਹੁੰਦਾ?
ਸ਼ਰਮ ਨਹੀਂ ਆਉਂਦੀ?
ਹੁਣ ਤੇਰੇ ਵਰਗਾ ਚੁਗਲਖੋਰ ਬਣ ਜਾ।
ਉਹ ਚੁਗਲਖੋਰ ਆ ਮੈਂ।
ਕਹਿ ਉਹ ਤੇ ਤੂੰ ਆ, ਕਹਿ ਤੂੰ ਆ।
ਚੁਗਲਖੋਰ ਤੇ ਇਹ ਇੱਥੇ ਹੁਣ ਲਾ ਕੇ ਤਾਂ ਉੱਥੇ ਭਜਾ ਦੇਣੀ ਜਾ ਕੇ।
ਇੱਥੇ ਲਾ ਕੇ ਉੱਥੇ ਭਜਾ ਦੇਣੀ।
ਹਾਂ।
ਮੈਂ ਤੇਰੇ ਵਰਗਾ ਨਹੀਂ, ਤੂੰ ਨਾ ਰੁਕ, ਤੂੰ
ਤੇਰੇ ਵਾਂਗ ਤੇਰੇ ਵਾਂਗ ਮੈਂ ਘਰ ਘਰ ਸਾਂਝਾਂ ਹੈ ਨਹੀਂ ਪਾਈਆਂ।
ਘਰ ਘਰ
ਸਾਡੇ ਘਰ ਹੀ ਸਾਂਝ ਵਾ, ਉਹ ਵੀ ਨੀ ਤੈਨੂੰ ਪੁੱਛਦੀ।
ਸਾਡੇ ਘਰ ਤਾਂ ਆਉਂਦਾ ਹੀ ਨਹੀਂ ਕੰਜਰਾ ਤੂੰ।
ਕਿੱਥੇ ਨੀ।